ਪਿੰਡ ਭੱਟੀਕੇ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋ। ਢਾਈ ਕੁ ਸਾਲ ਹੋ ਗਏ ਨੇ ਆਪਾਂ ਨੂੰ ਸਰਕਾਰ ਬਣਾਇਆ ਤੇ ਡੇ ਵਨ ਤੋਂ ਹੀ ਆਪਾਂ ਲੱਗੇ ਹੋਏ ਆ ਹਰ ਤਰ੍ਹਾਂ ਦਾ, ਚਾਹੇ ਉਹ ਸਕੂਲਾਂ ਦੇ ਕਾਰਜ ਨੇ, ਚਾਹੇ ਉਹ ਕੋਈ ਸਿਹਤ ਦੇ ਨੇ, ਚਾਹੇ ਕੋਈ ਸੜਕਾਂ ਦੇ ਨੇ, ਚਾਹੇ ਬਿਜਲੀ ਦੇ ਨੇ। ਤੁਹਾਡੇ ਹਿੱਸੇ ਦੋ ਮਹਿਕਮੇ ਆਏ ਸੀਗੇ ਜੰਡਿਆਲਾ ਗੁਰੂ ਵਾਲਿਆਂ ਦੇ। ਬਿਜਲੀ ਦੇ ਖੇਤਰ ਦੇ ਵਿੱਚ ਮੈਨੂੰ ਲੱਗਦਾ ਆ ਕਿ ਸ਼ਾਇਦ ਹੀ ਆ ਕਿਸੇ ਦੀ ਕੋਈ ਛੋਟੀ ਮੋਟੀ ਪ੍ਰੋਬਲਮ ਹੋਵੇ। ਉਹੋ ਹੀ ਟਰਾਂਸਫਾਰਮਰ ਜਿਹੜੇ ਪਿੰਡਾਂ ਦੇ ਵਿੱਚ ਲੋਕ ਪੈਸੇ ਇਕੱਠੇ ਕਰ ਕਰਕੇ ਤੇ ਟਰਾਂਸਫਾਰਮਰ ਲਵਾਉਂਦੇ ਹੁੰਦੇ ਸੀਗੇ, ਸਾਡੇ ਕੋਲ ਸਟੋਰਾਂ ਦੇ ਵਿੱਚ, not only ਕਿ ਮੈਂ ਜੰਡਿਆਲੇ ਦੀ ਗੱਲ ਕਰ ਰਿਹਾ, ਪੂਰੇ ਪੰਜਾਬ ਦੇ ਵਿੱਚ। ਕੱਲ ਮੈਂ ਮੋਗੇ ਮੀਟਿੰਗ ਕਰ ਰਿਹਾ ਸੀਗਾ, ਉੱਥੋਂ ਦੇ ਲੋਕ ਵੀ ਕਹਿ ਰਹੇ ਸੀਗੇ ਕਿ ਸਾਨੂੰ ਕਿਤੇ ਵੀ ਕੋਈ ਟਰਾਂਸਫਾਰਮਰ ਦੀ ਤੇ ਬੱਤੀ ਦੀ ਕੋਈ ਪ੍ਰੋਬਲਮ ਨਹੀਂ ਹੈ। ਖੇਤਾਂ ਨੂੰ ਆਪਾਂ ਬੱਤੀ ਦਿੱਤੀ, ਰਾਤ ਦੀ ਬਜਾਏ ਦਿਨੇ ਬੱਤੀ ਦਿੱਤੀ। ਅੱਠ ਘੰਟੇ ਦੀ ਜਿਹੜੀ ਟੋਟਵੀਂ ਬੱਤੀ ਛੇ ਛੇ ਘੰਟੇ ਮਿਲਦੀ ਹੁੰਦੀ ਸੀਗੀ, ਉਹ ਵੀ ਲਗਾਤਾਰ ਦਿੱਤੀ। ਮੈਂ ਨਹੀਂ ਸਮਝਦਾ ਕਿ ਤੁਹਾਡੇ ਵਿੱਚੋਂ ਤੁਸੀਂ ਆਪੇ ਹੀ ਤੁਸੀਂ ਤੁਹਾਨੂੰ ਪਤਾ ਹੀ ਆ ਕਿ ਮੈਨੂੰ ਦੱਸਣ ਦੀ ਲੋੜ ਨਹੀਂ, ਕਿਉਂਕਿ ਬੱਤੀ ਇਹੋ ਜਿਹੀ ਚੀਜ਼ ਆ ਕਿ ਮੈਂ ਇਹ ਨਹੀਂ ਆ ਕਿ ਮੈਂ ਇੱਥੇ ਝੂਠ ਮਾਰੀ ਜਾਵਾਂ ਤੇ ਤੁਸੀਂ ਕਹੀ ਜਾਓਗੇ ਆਹ ਗੱਲਾਂ ਤੇ ਹੋਈਆਂ ਨਹੀਂ। ਇਹ ਤੁਸੀਂ ਖੁਦ ਹੀ ਇਹਦਾ ਪ੍ਰਤੱਖ ਪ੍ਰਮਾਣ ਹੋ ਕਿ ਕਿਸ ਤਰੀਕੇ ਨਾਲ ਬੱਤੀ ਜਿਹੜੀ ਆ ਉਹ ਦਿੱਤੀ ਗਈ। ਦੂਸਰੇ ਨੰਬਰ ਤੇ ਇਸ ਸੂਬੇ ਦੇ ਵਿੱਚ ਹੁੰਦਾ ਕੀ ਸੀਗਾ, ਆਪਾਂ ਡਰਦੇ ਹੀ ਰਹਿੰਦੇ ਹੁੰਦੇ ਸੀਗੇ। ਖਬਰਾਂ ਰੋਜ਼ ਅਖਬਾਰਾਂ ਦੇ ਵਿੱਚ ਲੱਗਦਾ ਜਾਂਦੀਆਂ ਸੀਗੀਆਂ, ਫਲਾਨੇ ਥਰਮਲ ਪਲਾਂਟ ਤੇ ਕੋਲਾ ਇੱਕ ਦਿਨ ਦਾ ਰਹਿ ਗਿਆ, ਫਲਾਨੇ ਥਰਮਲ ਪਲਾਂਟ ਤੇ ਕੋਲਾ ਦੋ ਦਿਨ ਦਾ ਰਹਿ ਗਿਆ, ਬਲੈਕ ਆਊਟ ਹੋ ਜਾਣਾ, ਬੱਤੀ ਮਿਲਣੀ ਨਹੀਂ ਆ। ਢਾਈ ਸਾਲਾਂ ਦੇ ਵਿੱਚ ਕਿਤੇ ਇਹ ਖਬਰ ਲੱਗੀ ਵੇਖੀ ਆ ਕਿ ਕੋਲਾ ਸਾਡੇ ਕੋਲ ਦੋ ਦਿਨ ਦਾ ਆ ਜਾਂ ਤਿੰਨ ਦਿਨ ਦਾ? ਝਾਰਖੰਡ ਤੋਂ ਅਸੀਂ ਆਪਣੀ ਖਾਣ ਸ਼ੁਰੂ ਕਰਾ ਕੇ ਕੋਲਾ ਲਿਆਂਦਾ ਇੱਥੇ। ਅੱਜ ਵੀ ਸਾਡੇ ਕੋਲ ਮਹੀਨੇ ਮਹੀਨੇ ਤੋਂ ਵੱਧ ਕੋਲਾ ਜਿਹੜਾ ਸਾਡੇ ਥਰਮਲ ਪਲਾਂਟਾਂ ਦੇ ਉੱਤੇ ਪਿਆ। ਸਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ। ਕਰਦੇ ਕੀ ਸੀਗੇ, ਹੁਣ ਮੈਂ ਤੁਹਾਨੂੰ ਥੋੜਾ ਜਿਹਾ ਦੱਸ ਦੇਣਾ ਅਕਾਲੀ ਕਾਂਗਰਸੀ ਕੀ ਕਰਦੇ ਸੀਗੇ। ਸਾਡੀ ਆਪਣੀ ਕੋਲੇ ਦੀ ਖਾਨ ਆ ਝਾਰਖੰਡ ਦੇ ਵਿੱਚ, ਪਛਵਾੜਾ ਕੋਲਾ ਮਾਈਨ ਸੀਗੀ, ਕੋਲ ਦੀ ਖਾਨ ਆ। ਦੋ ਹਜ਼ਾਰ ਪੰਦਰਾਂ ਦੇ ਵਿੱਚ ਉਹ ਕੋਲੇ ਦੀ ਖਾਨ ਨੂੰ ਬੰਦ ਕਰ ਦਿੱਤਾ ਗਿਆ। ਕੋਲਾ ਸਾਡਾ ਉੱਥੋਂ, ਸਿਰਫ ਅਸੀਂ ਢੋਆ ਢੁਆਈ ਦੇ ਪੈਸੇ ਦੇਣੇ ਨੇ, ਬਾਕੀ ਸਾਰਾ ਹੀ ਕੋਲਾ ਸਾਡਾ ਆ, ਫ੍ਰੀ ਕੋਲਾ ਆ, ਅਸੀਂ ਲਿਆਉਣਾ। ਇਹਨਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਬੰਦ ਕਰ ਦਿੱਤੀ ਕਿਉਂਕਿ ਪ੍ਰਾਈਵੇਟ ਥਾਵਾਂ ਤੋਂ ਕੋਲਾ ਲੈਣਾ ਸੀਗਾ ਤੇ ਉਹਦੇ ਤੋਂ ਕਮਿਸ਼ਨਾਂ ਖਾਣੀਆਂ ਸੀ। ਬਾਈ ਦੇ ਵਿੱਚ ਮਾਨ ਸਾਹਿਬ ਦੀ ਸਰਕਾਰ ਆਈ, ਅਸੀਂ ਅਕਤੂਬਰ ਬਾਈ ਦੇ ਵਿੱਚ ਪਛਵਾੜਾ ਕੋਲ ਮਾਈਨ ਨੂੰ ਸ਼ੁਰੂ ਕਰ ਦਿੱਤਾ ਸੀਗਾ। ਬਾਰਾਂ ਸੌ ਕਰੋੜ ਰੁਪਈਆ ਸਾਨੂੰ ਉੱਥੋਂ ਬਚ ਰਿਹਾ, ਜਿਹੜਾ ਕਿ ਸਾਰਾ ਇਹਨਾਂ ਦੀਆਂ ਜੇਬਾਂ 'ਚ ਜਾਂਦਾ ਸੀਗਾ। ਤੁਸੀਂ ਦੱਸੋ, ਜੇ ਉਹ ਕੋਲੇ ਦੀ ਖਾਨ ਨਾ ਬੰਦ ਕੀਤੀ ਹੁੰਦੀ, ਪੰਦਰਾਂ ਤੋਂ ਲੈ ਕੇ ਬਾਈ ਤੱਕ ਸਾਡਾ ਕਿੰਨਾ ਫਾਇਦਾ ਹੋਣਾ ਸੀ, ਕਿੰਨਾ ਨੁਕਸਾਨ ਹੋ ਗਿਆ ਸਾਡਾ।
ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਪ੍ਰਾਈਵੇਟ ਆ, ਪ੍ਰਾਈਵੇਟ ਸੀਗਾ, ਖਰੀਦਿਆ ਆਪਾਂ, ਬਿਜਲੀ ਬੋਰਡ ਨੇ ਖਰੀਦਿਆ, ਪੰਜਾਬ ਸਰਕਾਰ ਨੇ ਖਰੀਦਿਆ। ਕੋਈ ਵੀ ਭਾਰਤ ਦੇ ਵਿੱਚ ਜਿੰਨੇ ਸੂਬੇ ਹੈਗੇ ਆ, ਕਿਤੇ ਵੀ ਇੱਕ ਉਦਾਹਰਨ ਦੇ ਦਿਓ ਕਿਸੇ ਨੇ ਪ੍ਰਾਈਵੇਟ ਥਰਮਲ ਪਲਾਂਟ ਨੂੰ ਖਰੀਦ ਕੇ ਸਰਕਾਰੀ ਕੀਤਾ ਹੋਵੇ। ਸਿਰਫ ਪਹਿਲੀ ਸਰਕਾਰ ਆਈ ਆ ਭਗਵੰਤ ਸਿੰਘ ਮਾਨ ਸਾਹਿਬ ਦੀ, ਜਿਨ੍ਹਾਂ ਨੇ ਇੱਕ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਕੇ ਵੀ ਸਰਕਾਰੀ ਕਰ ਲਿਆ। ਕਿਉਂ ਨਹੀਂ ਹੋਈਆਂ ਇਹ ਗੱਲਾਂ ਪਹਿਲਾਂ? ਇੱਕ ਹਜ਼ਾਰ ਅੱਸੀ ਕਰੋੜ ਦਾ ਅਸੀਂ ਖਰੀਦਿਆ, ਗਿਆਰਾਂ ਸੌ ਪਝੱਤਰ ਏਕੜ ਜਗ੍ਹਾ ਆ ਉਹਦੀ, ਚੱਲਦਾ ਪੰਜ ਸੌ ਚਾਲੀ ਮੈਗਾਵਾਟ ਦਾ ਸਾਡਾ ਚੱਲਦਾ ਥਰਮਲ ਪਲਾਂਟ ਆ। ਕੀ ਕਰਦੇ ਸੀਗੇ? ਸਿਰਫ ਲੁੱਟਣ ਤੇ। ਅੱਜ ਅਸੀਂ ਛੇ ਸੌ ਯੂਨਿਟ ਬਿਜਲੀ ਵੀ ਫ੍ਰੀ ਦੇ ਦਿੱਤੀ, ਥਰਮਲ ਪਲਾਂਟ ਵੀ ਖਰੀਦ ਲਏ, ਕੋਲਾ ਵੀ ਵਾਧੂ ਕਰ ਲਿਆ, ਸੜਕਾਂ ਵੀ ਬਣਾ ਦਿੱਤੀਆਂ। ਬਿਜਲੀ ਬੋਰਡ ਅੱਜ ਫੇਰ ਜਦੋਂ ਆਪਣੀ ਸਰਕਾਰ ਆਈ ਸੀਗੀ ਉਦੋਂ ਅਠਾਰਾਂ ਸੌ ਅੱਸੀ ਕਰੋੜ ਰੁਪਏ ਦੇ ਵਿੱਚ ਘਾਟੇ 'ਚ ਸੀਗਾ, ਅੱਜ ਨੌ ਸੌ ਕਰੋੜ ਰੁਪਏ ਮੁਨਾਫੇ ਦੇ ਵਿੱਚ ਆ ਬਿਜਲੀ ਬੋਰਡ। ਇਹ ਸਾਰਾ ਕੁਝ ਕਰਕੇ ਵੀ, ਇਹ ਸਾਰਾ ਕੁਝ ਦੇ ਕੇ, ਸਾਰਾ ਕੁਝ ਕਰਕੇ ਨੌ ਸੌ ਕਰੋੜ ਰੁਪਏ ਆਪਾਂ ਮੁਨਾਫੇ ਦੇ ਵਿੱਚ ਚਲੇ ਗਏ। ਸੋ ਵੀਰੋ, ਮੇਰੀ ਤੁਹਾਨੂੰ ਦੱਸਣ ਦਾ ਮਕਸਦ ਇਹੋ ਹੀ ਆ ਕਿ ਇਹਨਾਂ ਨੇ ਸਾਨੂੰ ਬਹੁਤ ਲੁੱਟਿਆ। ਚਲੋ ਨਤੀਜਾ ਵੀ ਸਾਹਮਣੇ ਆ। ਜੇ ਅਕਾਲੀ ਦਲ ਵਾਲੇ ਆਉਂਦੇ ਸੀਗੇ, ਉਹ ਆਪਣਾ ਵੱਤਰ ਵਾਹ ਕੇ ਚਲੇ ਜਾਂਦੇ ਸੀਗੇ, ਕਾਂਗਰਸੀ ਆਉਂਦੇ ਸੀਗੇ, ਉਹ ਵੱਤਰ ਵਾਹੀ ਜਾਂਦੇ ਸੀਗੇ। ਹੁਣ ਢਾਈ ਸਾਲਾਂ ਦੇ ਵਿੱਚ ਕੀ ਹੋ ਗਿਆ ਕਿ ਹੁਣ ਬਿਜਲੀ ਵੀ ਮਿਲਣ ਲੱਗ ਗਈ, ਸੜਕਾਂ ਵੀ ਬਣਨ ਲੱਗ ਗਈਆਂ, ਫ੍ਰੀ ਵੀ ਹੋ ਗਈ ਬਿਜਲੀ, ਬਿਜਲੀ ਬੋਰਡ ਘਾਟੇ ਚੋਂ ਨਿਕਲ ਕੇ ਵਾਧੇ 'ਚ ਵੀ ਚਲੇ ਗਿਆ, ਥਰਮਲ ਪਲਾਂਟ ਵੀ ਖਰੀਦਣੇ ਸ਼ੁਰੂ ਕਰ ਦਿੱਤੇ, ਕੋਲਾ ਵੀ ਵਾਧੂ ਹੋ ਗਿਆ, ਸਾਰਾ ਕੁਝ ਹੋਣ ਲੱਗ ਗਿਆ। ਹੁਣ ਕੀ ਇਹੋ ਜਿਹੀ ਹੋਈ ਆ? ਸਿਰਫ ਇੱਕੋ ਗੱਲ ਹੋਈ ਆ ਕਿ ਭਗਵੰਤ ਮਾਨ ਸਾਹਿਬ ਦੀ ਨੀਤ ਸਾਫ਼, ਨੀਤ ਸਾਫ਼ ਆ, ਕੰਮ ਕਰਨ ਵਾਲੀ ਨੀਤ ਆ ਕਿ ਪੰਜਾਬ ਨੂੰ ਇੱਕ ਉੱਚੇ ਪੱਧਰ ਤੇ ਲੈ ਕੇ ਜਾਣਾ ਆ, ਪੰਜਾਬ ਨੂੰ ਵਧੀਆ ਹੱਸਦਾ ਵਸਦਾ ਪੰਜਾਬ ਜਿਹੜਾ ਆ ਉਹ ਬਣਾਉਣਾ ਆ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਅਪੀਲ ਆ ਕਿ ਅੱਗੇ ਹੁਣ ਆਪਣੀਆਂ ਪੰਚਾਇਤੀ ਦੀਆਂ ਇਲੈਕਸ਼ਨਾਂ ਵੀ ਆਉਣੀਆਂ ਨੇ, ਜਿਹਨੂੰ ਵੀ ਪਾਰਟੀ ਦਾ ਥਾਪੜਾ ਮਿਲਦਾ ਆ, ਜਿਹਨੂੰ ਵੀ ਪਾਰਟੀ ਚਾਹੁੰਦੀ ਆ, ਆਪਾਂ ਸਾਰਿਆਂ ਨੇ ਇੱਕ ਮੁੱਠ ਹੋ ਕੇ ਰਲ ਕੇ ਇੱਕ ਮੁੱਠ ਹੋ ਕੇ ਜਿਹੜਾ ਸਾਥ ਦੇਣਾ ਆ। ਅਸੀਂ ਕੋਈ ਚੋਣ ਨਿਸ਼ਾਨ ਨੂੰ ਨਹੀਂ ਪ੍ਰਮੋਟ ਕਰਦੇ, ਅਸੀਂ ਕਹਿੰਦੇ ਪੰਚ ਜਿਹੜਾ ਸਰਪੰਚ ਹੋਊਗਾ ਪਿੰਡ ਦਾ ਹੋਊ, ਪਿੰਡ ਦਾ ਸਰਪੰਚ। ਪਿੰਡਾਂ ਦੇ ਵਿੱਚ ਕੋਈ ਧੜੇਬੰਦੀਆਂ ਨਹੀਂ, ਕੋਈ ਕੁਝ ਨਹੀਂ, ਸਰਪੰਚ ਪਿੰਡ ਦਾ ਹੋਊਗਾ ਔਰ ਪਿੰਡ ਦੇ ਸਾਂਝੇ ਕੰਮ ਜਿਹੜੇ ਨੇ ਸਾਰੇ ਹੀ ਤੁਸੀਂ ਰਲ ਮਿਲ ਕੇ ਕਰਿਓ। ਇਹਨਾਂ ਪੰਚਾਇਤੀ ਚੋਣਾਂ ਦੇ ਵਿੱਚ ਕੋਈ ਆਪਾਂ ਵੱਖਰੇ ਨਹੀਂ ਆ, ਕੋਈ ਆਪਾਂ ਉਹ ਨਹੀਂ ਕਰਨਾ, ਲੜਾਈ ਝਗੜੇ ਨਹੀਂ ਕਰਨੇ, ਕੋਈ ਧੜੇਬੰਦੀ ਨਹੀਂ ਪੈਦਾ ਕਰਨੀ। ਇੱਕ ਗੱਲ ਮਾਨ ਸਾਹਿਬ ਨੇ ਅਨਾਉਂਸ ਕੀਤੀ ਹੋਈ ਆ ਕਿ ਜਿਹੜਾ ਪਿੰਡ ਸਰਬਸੰਮਤੀ ਕਰੂਗਾ ਪੰਜ ਲੱਖ ਰੁਪਈਆ ਮਾਨ ਸਾਹਿਬ ਆਪਣੇ ਡਿਸਕ੍ਰਿਸ਼ਨਰੀ ਫੰਡ ਚੋਂ ਉਹਨੂੰ ਦੇਣਗੇ। ਤੇ ਮੈਂ ਵੀ ਆਪਣੇ ਹਲਕੇ ਦੇ ਵਿੱਚ ਕਿਹਾ ਕਿ ਮੇਰੇ ਹਲਕੇ ਦੇ ਵਿੱਚ ਵੀ ਜਿਹੜੀ ਪੰਚਾਇਤ ਸਰਬਸੰਮਤੀ ਕਰੂਗੀ ਪੰਜ ਲੱਖ ਰੁਪਈਆ ਮੈਂ ਵੀ ਆਪਣੇ ਫੰਡ ਦੇ ਵਿੱਚੋਂ।
ਸੋ ਕੋਸ਼ਿਸ਼ ਕਰੋ ਜਿੱਥੇ ਜਿੱਥੇ ਵੀ ਆ ਕਿ ਇਹ ਜਿਹੜੇ ਪਹਿਲਾਂ ਕੰਮ ਚੱਲਦੇ ਸੀਗੇ ਲੜਾਈਆਂ ਝਗੜੇ ਵਾਲੇ, ਉਹਨਾਂ ਚੋਂ ਬਾਹਰ ਨਿਕਲ ਜਾਈਏ। ਕੋਈ ਫਾਇਦਾ ਨਹੀਂ ਜੇ, ਕੋਈ ਫਾਇਦਾ ਨਹੀਂ ਆ। ਲੜਾਈ ਹੋ ਜਾਂਦੀ ਆ, ਚਲੋ ਉਧਰੋਂ ਕੋਈ ਛੱਪੀਆਂ ਵਾਲੇ ਪੈਸੇ ਲਈ ਜਾਂਦੇ ਆ, ਕੋਈ ਥਾਣੇ ਵੱਲ ਤੁਰੇ ਰਹਿੰਦੇ ਆ, ਕੋਈ ਹਸਪਤਾਲ ਨਾਲ ਤੁਰੇ ਰਹਿੰਦੇ ਆ, ਨਿਆਣੇ ਸਾਡੇ ਰੁਲੀ ਜਾਂਦੇ ਆ, ਨਾ ਅਸੀਂ ਕੋਈ ਉਹਨਾਂ ਨੂੰ ਧਿਆਨ ਦੇ ਪਾਉਂਦੇ ਆ, ਨਾ ਪੜ੍ਹਾ ਪਾਉਂਦੇ ਆ। ਸੋ ਆਪਾਂ ਇਹਨਾਂ ਚੀਜ਼ਾਂ ਚੋਂ ਬਾਹਰ ਆ ਜਾਣਾ। ਜਿਸ ਤਰ੍ਹਾਂ ਤੁਸੀਂ ਬਾਨਵੇਂ ਸੀਟਾਂ ਦੇ ਕੇ ਦੋ ਹਜ਼ਾਰ ਬਾਈ ਦੇ ਵਿੱਚ ਮਾਨ ਸਾਹਿਬ ਨੂੰ ਏਡਾ ਵੱਡਾ ਫਤਵਾ ਦਿੱਤਾ ਸੀਗਾ, ਸਾਡੀ ਵੀ ਇਹੋ ਹੀ ਇੱਛਾ ਹੈ ਕਿ ਅਸੀਂ ਇੱਕ ਵਧੀਆ ਪੰਜਾਬ ਜਿਹੜਾ ਸਿਰਜੀਏ, ਵਧੀਆ ਇੱਕ ਜਿਹੜਾ ਸਮੁਦਾਇ ਆ ਸਾਡੀ, ਸਾਡਾ ਸਮਾਜ ਜਿਹੜਾ ਇਹ ਬਿਨਾਂ ਝਗੜਿਆਂ ਰਹਿਤ ਹੋਵੇ ਔਰ ਪਿੰਡਾਂ ਦੇ ਵਿੱਚ ਅਸੀਂ ਬਹੁਤ ਸੁੱਖ ਸ਼ਾਂਤੀ ਦੇ ਨਾਲ ਜਿਹੜਾ ਆ ਉਹ ਰਹੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।